ਮੁਰਦਾਬਾਦ, ਮੁਰਦਾਬਾਦ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਰਦਾਰ ਬੂਟਾ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਸਰਦਾਰ ਬੂਟਾ ਸਿੰਘ ਅਮਰ ਰਹੇ! ਅਮਰ ਰਹੇ, ਅਮਰ ਰਹੇ! ਰਾਜਾ ਵੜਿੰਗ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਸਾਡਾ ਏਕਾ ਜਿੰਦਾਬਾਦ!
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਆਲ ਇੰਡੀਆ ਰੰਗਰੇਟਾ ਦਲ ਮਾਲਵਾ ਜ਼ੋਨ ਦੇ ਪ੍ਰਧਾਨ ਹੋਣ ਦੇ ਨਾਤੇ, ਜੋ ਸਰਦਾਰ ਬੂਟਾ ਸਿੰਘ ਹੈ, ਅਸੀਂ 35 ਸਾਲ ਤੋਂ ਸਰਦਾਰ ਬੂਟਾ ਸਿੰਘ ਦੀ ਕੋਠੀ ਜਾਂਦੇ ਰਹੇ ਹਾਂ। ਕਦੇ ਸਰਦਾਰ ਜੀ ਕੋਲੇ ਜੋ ਵੀ ਜਨਰਲ ਭਾਈਚਾਰਾ ਸੀ ਜਾਂ ਜੋ ਜਥੇਬੰਦੀਆਂ ਸਾਰੀਆਂ ਜਾਂਦੀਆਂ ਸੀ, ਬਣਦਾ ਸਰਦਾਰ ਜੀ ਸਤਿਕਾਰ ਦਿੰਦੇ ਸੀ ਸਭ ਨੂੰ ਹੀ। ਸਰਦਾਰ ਜੀ ਕੋਲੇ, ਮੇਰੇ ਖਿਆਲ ਸਰਦਾਰ ਬੂਟਾ ਸਿੰਘ ਘਰ ਘਰ 'ਚ ਨਹੀਂ, ਆਲ ਇੰਡੀਆ ਦੇ ਵਿੱਚ ਪੈਦਾ ਹੋਏ ਵੇ ਆ। ਅੱਜ ਤੋਂ ਬਾਅਦ ਜੇ ਕੋਈ ਵੀ ਬੰਦਾ ਸਾਡੀ ਕੌਮ ਨੂੰ ਅੱਖ ਚੱਕ ਕੇ ਵੇਖੂਗਾ ਜਾਂ ਇਹੋ ਜਿਹੇ ਸ਼ਬਦ ਬੋਲੂਗਾ ਤੇ ਉਹਨੂੰ ਅੱਗੇ ਤੋਂ ਮਾਫ ਨਹੀਂ ਕੀਤਾ ਜਾਊਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅਮਰਿੰਦਰ ਸਿੰਘ ਰਾਜਾ ਵੜਿੰਗ ਨੇ ਬੀਤੇ ਦਿਨੇ ਤਰਨਤਾਰਨ ਹਲਕੇ ਦੇ ਪਿੰਡ ਵਿੱਚ ਬੋਲਦਿਆਂ ਹੋਇਆਂ ਸਰਦਾਰ ਬੂਟਾ ਸਿੰਘ ਬਾਰੇ ਜੋ ਭੱਦੀ ਟਿੱਪਣੀ ਕੀਤੀ ਹੈ, ਉਹਨਾਂ ਬਾਰੇ 'ਚ ਜੋ ਉਹਨਾਂ ਨੇ ਕਿਹਾ ਕਿ ਉਹ ਰੰਗ ਦੇ ਕਾਲੇ ਤੇ ਪੱਠੇ ਪਾਉਂਦੇ ਪਾਉਂਦੇ ਸੀਗੇ, ਅਸੀਂ ਸਾਰਾ ਸਮੁੱਚਾ ਮਜ਼੍ਹਬੀ ਸਿੱਖ ਸਮਾਜ ਇਸ ਗੱਲ ਦੀ ਸਖਤ ਸ਼ਬਦਾਂ ਵਿੱਚ ਨਿੰਦਾ ਕਰਦੇ ਹਾਂ, ਜਿਨ੍ਹਾਂ ਨੇ ਸਰਦਾਰ ਬੂਟਾ ਸਿੰਘ ਵਰਗੇ ਉੱਚ ਸਿੱਖਿਆ ਪ੍ਰਾਪਤ ਮਹਾਨ ਇਨਸਾਨ ਬਾਰੇ ਗਲਤ ਟਿੱਪਣੀ ਕੀਤੀ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਕਿ ਰਾਜਾ ਵੜਿੰਗ ਦੇ ਖਿਲਾਫ ਐਸਸੀ ਐਸਟੀ ਐਕਟ ਦੇ ਅਧੀਨ ਸਖਤ ਕਾਰਵਾਈ ਕੀਤੀ ਜਾਵੇ। ਔਰ ਉਹਦੇ ਨਾਲ ਹੀ ਅਸੀਂ ਕੱਲ੍ਹ ਨੂੰ 10 ਵਜੇ ਐਸਐਸਪੀ ਦਫ਼ਤਰ ਇਕੱਠੇ ਹੋ ਕੇ ਇੱਕ ਐਪਲੀਕੇਸ਼ਨ ਐਸਐਸਪੀ ਮੁਕਤਸਰ ਨੂੰ ਦੇਣ ਜਾ ਰਹੇ ਹਾਂ, ਤਾਂ ਕਿ ਐਸਐਸਪੀ ਸਾਹਿਬ ਨੂੰ ਬੇਨਤੀ ਕਰਾਂਗੇ ਕਿ ਰਾਜਾ ਵੜਿੰਗ ਦੇ ਖਿਲਾਫ ਮੁਕਤਸਰ ਵਿਖੇ ਵੀ ਐਸਸੀ ਐਸਟੀ ਐਕਟ ਅਧੀਨ ਪਰਚਾ ਦਰਜ ਕੀਤਾ ਜਾਵੇ, ਕਿਉਂਕਿ ਰਾਜਾ ਵੜਿੰਗ ਦੀ ਇਸ ਟਿੱਪਣੀ ਨਾਲ ਸਮੁੱਚੇ ਮਜ਼੍ਹਬੀ ਸਿੱਖ ਭਾਈਚਾਰੇ ਦੀਆਂ ਭਾਵਨਾਵਾਂ ਨੂੰ ਠੇਸ ਪਹੁੰਚੀ ਹੈ ਔਰ ਮੁਕਤਸਰ ਸਥਿਤ ਮਜ਼੍ਹਬੀ ਸਿੱਖ ਭਾਈਚਾਰੇ ਦੇ ਭਾਵਨਾਵਾਂ ਨੂੰ ਵੀ ਭਾਰੀ ਠੇਸ ਪਹੁੰਚੀ ਹੈ। ਇਸ ਕਰਕੇ ਅਸੀਂ ਸਾਰਾ ਸਮਾਜ ਐਸਐਸਪੀ ਸਾਹਿਬ ਨੂੰ ਕੱਲ੍ਹ ਨੂੰ ਬੇਨਤੀ ਕਰਾਂਗੇ ਕਿ ਰਾਜਾ ਵੜਿੰਗ ਦੇ ਖਿਲਾਫ ਮੁਕਤਸਰ ਵਿਖੇ ਵੀ ਐਸਸੀ ਐਸਟੀ ਐਕਟ ਅਧੀਨ ਪਰਚਾ ਦਰਜ ਕੀਤਾ ਜਾਵੇ। ਔਰ ਉਹਦੇ ਨਾਲ ਹੀ ਅਸੀਂ ਸਾਰੇ ਪੰਜਾਬ ਦੇ ਸਮੁੱਚੇ ਭਾਈਚਾਰੇ ਨੂੰ ਬੇਨਤੀ ਕਰਾਂਗੇ ਕਿ ਆਪਣੇ ਆਪਣੇ ਜ਼ਿਲ੍ਹਿਆਂ ਦੇ ਵਿੱਚ ਐਸਐਸਪੀ ਸਾਹਿਬਾਨ ਨੂੰ ਐਪਲੀਕੇਸ਼ਨਾਂ ਦੇਣ। ਅਸੀਂ ਚਾਹੁੰਦੇ ਹਾਂ ਕਿ ਹਰ ਜ਼ਿਲ੍ਹਾ ਪੱਧਰ ਤੇ ਨਹੀਂ, ਹਰ ਥਾਣੇ ਦੇ ਵਿੱਚ ਹੀ ਰਾਜੇ ਵੜਿੰਗ ਦੇ ਖਿਲਾਫ ਐਸਸੀ ਐਕਟ ਦੇ ਅਧੀਨ ਪਰਚਾ ਦਰਜ ਹੋਣਾ ਚਾਹੀਦਾ, ਤਾਂ ਕਿ ਉਹਨੂੰ ਅਕਲ ਆ ਸਕੇ ਕਿ ਮੈਂ ਕਿਹੜੀ ਬਰਾਦਰੀ ਦੇ ਨਾਲ ਪੰਗਾ ਲਿਆ।
ਉਹਨੇ ਮਾਫੀ ਵੀ ਮੰਗੀ ਹੈ, ਕਹਿੰਦੇ ਅੱਗੇ ਵੀ ਮੇਰੀ ਕੋਈ ਇਹੋ ਜਿਹੀ ਗੱਲ ਨਹੀਂ ਸੀ ਜਿਹੜੀ ਠੇਸ।
ਇਹ ਮਾਫੀ ਤਾਂ ਜੇ ਸਿਰਫ ਜੇ ਇਹ ਇੱਕ ਘੜਿਆਲੀ ਹੰਝੂ ਹੈ, ਕਿਉਂਕਿ ਉਹਨੂੰ ਪਤਾ ਕਿ ਮੈਂ ਪੰਗਾ ਲੈ ਬੈਠਾ, ਮੈਂ ਗਲਤ ਬੋਲ ਬੈਠਾ, ਮੇਰੇ ਤੇ ਕਾਰਵਾਈ ਹੋਊਗੀ, ਮੈਨੂੰ ਜੇਲ੍ਹ ਵੀ ਜਾਣਾ ਪਊਗਾ। ਉਹ ਜੇਲ੍ਹ ਜਾਣ ਤੋਂ ਡਰਦਾ ਹੋਇਆ ਇਹ ਸੋਚ ਰਿਹਾ ਕਿ ਮਜ਼੍ਹਬੀ ਸਿੱਖ ਜਿਹੜਾ ਸਮਾਜ ਆ, ਉਹ ਮੇਰੀ ਮਾਫੀ ਤੇ ਸਬਰ ਕਰ ਲੂਗਾ, ਇਤਬਾਰ ਕਰ ਲੂਗਾ। ਪਰ ਸਾਡਾ ਸਮਾਜ ਇਹ ਜਾਗ ਚੁੱਕਿਆ। ਇਹ ਰਾਜੇ ਵੜਿੰਗ ਦੀ ਜਿਹੜੀ ਝੂਠੀ ਮਾਫੀ ਆ, ਇਹ ਕੋਈ ਮਾਇਨੇ ਨਹੀਂ ਰੱਖਦੀ। ਅਸੀਂ ਉਹਨੂੰ ਜੇਲ੍ਹ ਭੇਜਾਂਗੇ ਔਰ ਜਿੱਥੋਂ ਤੱਕ ਵੀ ਸਾਨੂੰ ਤਾਂ ਤੱਕ ਜਾਣਾ ਪਿਆ, ਹਾਈ ਕੋਰਟ, ਸੁਪਰੀਮ ਕੋਰਟ ਤੱਕ ਅਸੀਂ ਜਾਵਾਂਗੇ।
ਜਾਵਾਂਗੇ।
ਹਾਂਜੀ, ਕੀ ਨਾਮ, ਕੀ ਕਹਿਣਾ ਚਾਹੋਗੇ?
ਸਾਡੇ ਵੱਲੋਂ ਸਮੂਹ ਐਸਸੀ ਭਾਈਚਾਰੇ ਜਥੇਬੰਦੀਆਂ ਵੱਲੋਂ ਅਸੀਂ ਮੰਗ ਕਰਦੇ ਹਾਂ ਕਿ ਪਰਚਾ ਦਰਜ ਹੋ ਗਿਆ ਤੇ ਇਹਦੀ ਜਲਦੀ ਤੋਂ ਜਲਦੀ ਇਹਨੂੰ ਗ੍ਰਿਫਤਾਰ ਕੀਤਾ ਜਾਵੇ ਅਤੇ ਨਾਲ ਹੀ ਇਹਨੂੰ ਪਾਰਟੀ ਦੇ ਵਿੱਚੋਂ ਵੀ, ਜਿਹੜੀ ਅਸੀਂ ਪਾਰਟੀ ਤੋਂ ਵੀ ਮੰਗ ਕਰਦੇ ਹਾਂ ਕਿ ਇਹਨੂੰ ਪਾਰਟੀ ਦੇ ਵਿੱਚੋਂ ਬਾਹਰ ਕੱਢਿਆ ਜਾਵੇ। ਤਾਂ ਇੱਕ ਗੱਲ ਮੈਂ ਹੋਰ ਕਹਿਣੀ ਚਾਹੁੰਦਾ ਵੀ ਜਿਹੜੀ ਮਾਫੀ ਹੈ, ਮਾਫੀ ਵਾਲਾ ਸ਼ਬਦ ਹੈ, ਉਹ ਸਾਡੇ ਸਮਾਜ ਵਿੱਚ ਨਹੀਂ ਹੈ। ਮਾਫੀ ਸਿਰਫ ਜਿਹੜੇ ਐਸਸੀ ਡਿਪਾਰਟਮੈਂਟ ਦੇ ਇਹਨਾਂ ਦੇ ਬੰਦੇ ਆ, ਕਾਂਗਰਸ ਪਾਰਟੀ ਦੇ ਹੀ ਬੰਦੇ ਆ, ਉਹੀ ਇਹਨੂੰ ਮਾਫੀਆਂ ਦੇਈ ਜਾਂਦੇ ਆ ਜਾਂ ਮਾਫੀਆਂ ਮੰਗੀ ਜਾਂਦਾ, ਇਹ ਉਹੀ ਕਰ ਰਹੇ ਆ ਵੀ ਇਹਨੂੰ ਅਸੀਂ ਮਾਫ ਕਰ ਦਿਓ ਜੀ ਸਮਾਜ ਨੂੰ। ਹਾਲਾਂਕਿ ਉਹਨਾਂ ਨੂੰ ਲੋਕਾਂ ਨੂੰ, ਐਸਸੀ ਡਿਪਾਰਟਮੈਂਟ ਵਾਲਿਆਂ ਨੂੰ ਸਮਾਜ ਦੇ ਨਾਲ ਖੜਨਾ ਚਾਹੀਦਾ, ਪਰ ਉਹ ਕੀ ਆ, ਉਹ ਕਾਂਗਰਸ ਦੇ ਬੰਦੇ ਆ, ਕਾਂਗਰਸ ਦੇ ਨਾਲ ਹੀ ਖੜੇ ਆ, ਰਾਜੇ ਵੜਿੰਗ ਦੇ ਬੰਦੇ ਆ, ਰਾਜੇ ਵੜਿੰਗ ਨਾਲ ਖੜੇ ਆ। ਪਰ ਅਸੀਂ ਉਹਨਾਂ ਦੀ ਮਾਫੀ ਮੂਫੀ ਵਾਲਾ ਕੋਈ ਚੱਕਰ ਨਹੀਂ ਇੱਥੇ। ਇੱਥੇ ਸੰਘਰਸ਼ ਚੱਲਦਾ ਰਹੂਗਾ ਜੇਕਰ ਉਹਨੂੰ ਗ੍ਰਿਫਤਾਰ ਨਾ ਕੀਤਾ ਗਿਆ ਤਾਂ।
ਸਾਬਕਾ ਸਰਪੰਚ ਧੱਕੜ ਸਿੰਘ ਗੋਨਿਆਣਾ। ਮੇਰੇ ਕੋਲੇ ਸਰਦਾਰ ਜੀ ਦਾ ਬਹੁਤ ਹੀ ਆਉਣ ਜਾਣ ਸੀ ਕਿ ਮੈਂ ਘਰ ਦਾ ਗਰੀਬ ਸੀ। ਸਰਦਾਰ ਬੂਟਾ ਸਿੰਘ ਨੇ ਇਹ ਨਹੀਂ ਵੇਖਿਆ ਵੀ ਇਹ ਘਰ ਦਾ ਗਰੀਬ ਹੈ, ਪਰ ਜੋ ਜੀ ਮੇਰੇ ਕੋਲੋਂ ਸਰਦੀ ਸੀ, ਚਾਹ ਪਾਣੀ ਸਰਦਾਰ ਜੀ ਪੀ ਕੇ ਜਾਂਦਾ ਸੀ। ਉਹ ਦਲਿਤਾਂ ਦਾ ਹਾਮੀ ਸੀ। ਉਹ ਜਿਹੜੀ ਹੁਣ ਇਹ ਰਾਜਾ ਜੀ ਨੇ ਗੱਲ ਕੀਤੀ ਹੈ, ਹੁਣ ਇਹਦੇ ਬਾਰੇ ਵੀ ਸਾਨੂੰ ਇਹ ਤਾਂ ਸੰਧੂ ਸਾਹਿਬ ਦੇ ਆਖਣ ਨੂੰ ਉਦੋਂ ਪੈਦਾ ਵੀ ਨਹੀਂ ਸੀ ਹੋਇਆ ਜਦੋਂ ਦੇ ਉਹ ਹੋਮ ਮਿਨਿਸਟਰ ਰਹੇ ਆ, ਕੋਈ ਹੋਰ ਅਹੁਦਿਆਂ ਤੇ ਰਹੇ ਆ। ਪਰ ਆਹ ਜਿਹੜੀਆਂ ਗੱਲਾਂ ਕੀਤੀਆਂ, ਇਹ ਸਾਥੋਂ ਭਾਈਚਾਰੇ ਤੋਂ ਬਰਦਾਸ਼ਤ ਨਹੀਂ ਹੋਣੀਆਂ। ਮੈਂ ਇੰਨਾ ਕਹਿ ਕੇ ਸਾਰਿਆਂ ਦਾ ਧੰਨਵਾਦ ਕਰਦਾ ਭਰਾਵਾਂ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਜੀ?
ਜੋ ਕਮੈਂਟਸ ਰਾਜਾ ਅਮਰਿੰਦਰ ਸਿੰਘ ਵੱਲੋਂ, ਜੋ ਸਟੇਟ ਪ੍ਰੈਜ਼ੀਡੈਂਟ ਨੇ ਕਾਂਗਰਸ ਦੇ, ਦਿੱਤੇ ਗਏ ਨੇ ਇੱਕ ਖਾਸ ਫਿਰਕੇ ਦੇ ਸਬੰਧ ਦੇ ਵਿੱਚ, ਉਹ ਬਹੁਤ ਹੀ ਨਿੰਦਣਯੋਗ ਸ਼ਬਦਾਵਲੀ ਹੈ। ਔਰ ਇਹ ਦੇਖੋ, ਜੋ ਨੈਸ਼ਨਲ ਲੈਵਲ ਤੇ ਤਾਂ ਕਾਂਗਰਸ ਕਹਿੰਦੀ ਹੈ ਕਿ ਅਸੀਂ ਦਲਿਤ ਵਰਗ ਦੇ ਨਾਲ ਆ, ਦਲਿਤ ਵਰਗ ਸਾਡੇ ਨਾਲ ਆ, ਪਰ ਜਿਹੜੇ ਦਲਿਤ ਪਰਿਵਾਰਾਂ ਦੇ ਸੰਬੰਧੀ ਜੋ ਵਿਚਾਰ ਨੇ ਕਾਂਗਰਸ ਦੇ, ਉਹਨਾਂ ਦੇ ਸਟੇਟ ਪ੍ਰੈਜ਼ੀਡੈਂਟ ਦੇ ਰਾਹੀਂ ਉਹ ਸਾਰਿਆਂ ਦੇ ਸਾਹਮਣੇ ਆਏ ਨੇ। ਔਰ ਇਸ ਤਰ੍ਹਾਂ ਦੀ ਜਿਹੜੀ ਐਕਟ ਕਰਨਾ ਹੈਗਾ ਜਾਂ ਇਸ ਤਰ੍ਹਾਂ ਦੀ ਜਿਹੜੀ ਬਿਆਨਬਾਜ਼ੀ ਹੈਗੀ ਆ, ਬੜਾ ਦਿਲ ਦੁਖਾਉਣ ਵਾਲੀ ਇਹ ਬਿਆਨਬਾਜ਼ੀ ਆ। ਔਰ ਜਿਨ੍ਹਾਂ ਦੀ ਉਹ ਗੱਲ ਕਰ ਰਹੇ ਨੇ ਸਰਦਾਰ ਬੂਟਾ ਸਿੰਘ ਜੀ ਹੋਰਾਂ ਦੀ, ਮੇਰਾ ਖਿਆਲ ਆ ਉਹਨਾਂ ਦੇ ਜਨਮ ਤੋਂ ਪਹਿਲਾਂ ਦੀ ਗੱਲ ਹੈ। ਸਿਰਫ ਜੇ ਕਾਂਗਰਸ ਹੀ ਇਕੱਲੀ ਨਹੀਂ ਗੀ ਕਿ ਇਹ ਦਲਿਤ ਵਰਗ ਦੇ ਨਾਲ ਹੈ, ਹੁਣ ਆਪਾਂ ਨੂੰ ਪਤਾ ਲੱਗਿਆ ਵੀ ਕਾਂਗਰਸ ਦਲਿਤ ਵਰਗ ਦੇ ਨਾਲ ਕਿੰਨੀ ਕੁ ਆ। ਜੇ ਹੇਠੋਂ ਸਾਡੀ ਆਵਾਜ਼ ਜਾਂਦੀ ਹੈਗੀ ਆ, ਉੱਥੇ ਸੈਂਟਰ ਦੇ ਵਿੱਚ ਉਹੀ ਜਾਂਦੀ ਆ। ਡਾਕਟਰ BR Ambedkar ਜੀ ਨੇ ਜਿਨ੍ਹਾਂ ਨੇ ਸਾਨੂੰ ਸੰਵਿਧਾਨ ਦਿੱਤਾ ਹੈਗਾ, ਅਸੀਂ ਉਹਦੇ ਅਧੀਨ ਅਸੀਂ ਆਪਣੀ ਜ਼ਿੰਦਗੀ ਜਿਉ ਰਹੇ ਹਾਂ, ਸਾਨੂੰ ਅਧਿਕਾਰ ਦਿੱਤੇ ਨੇ ਹਰ ਪ੍ਰਕਾਰ ਦੇ। ਤੇ ਜੇ ਅਸੀਂ ਉਹਨਾਂ ਦੇ ਪਰਿਵਾਰ ਨੂੰ ਜਾਂ ਉਹਨਾਂ ਦੇ ਉਸ ਵਰਗ ਨੂੰ ਅਸੀਂ ਜਿਹੜਾ ਹੈਗਾ ਉਹਨਾਂ ਦੀ ਨਿੰਦਾ ਕਰਾਂਗੇ ਜਾਂ ਉਹਨਾਂ ਬਾਰੇ ਇਸ ਤਰ੍ਹਾਂ ਦੇ ਸ਼ਬਦਾਵਲੀ ਵਰਤਾਂਗੇ ਤਾਂ ਬਹੁਤ ਮਾੜੀ ਗੱਲ ਹੈ। ਔਰ ਜੋ ਵੀ ਇਹ ਕੀਤਾ ਗਿਆ ਹੈਗਾ, ਇਹਨਾਂ ਨੂੰ ਸਬਕ ਸਿੱਖਣਾ ਚਾਹੀਦਾ ਕਿ ਕਦੇ ਵੀ ਇਸ ਤਰ੍ਹਾਂ ਦੀ ਗੱਲਬਾਤ ਇਹ ਨਹੀਂ ਹੋਣੀ ਚਾਹੀਦੀ। ਮਾਨਸ ਕੀ ਜਾਤ ਸਭੈ ਏਕੈ ਪਹਿਚਾਨਬੋ। ਗੁਰੂ ਮਹਾਰਾਜ ਸਾਹਿਬ ਵੀ ਕਹਿੰਦੇ ਆ ਕਿ ਇਹ ਪਰਮਾਤਮਾ ਦੀ ਬਖਸ਼ਿਸ਼ ਆ, ਸਾਰੇ ਜਿਹੜੇ ਹੈਗੇ ਆ ਇੱਕੋ ਮਨੁੱਖਤਾ ਜਾਤੀ ਨਾਲ ਸੰਬੰਧ ਰੱਖਦੇ ਹੈਗੇ ਆ, ਬਾਕੀ ਜਾਤ ਪਾਤ ਤੋਂ ਉੱਪਰ ਹੋ ਕੇ ਸਾਨੂੰ ਗੱਲ ਕਰਨੀ ਚਾਹੀਦੀ ਆ। ਜੇ ਇਹ ਕਹਿੰਦੇ ਹੈਗੇ ਆ ਕਿ ਅਸੀਂ ਇਹ ਇਸ ਵਰਗ ਦੇ ਆ ਜੀ, ਇਹ ਇਸ ਵਰਗ ਦੇ ਆ, ਤਾਂ ਇਹ ਬਹੁਤ ਘਿਨਾਉਣੀ ਗੱਲ ਆ। ਸਾਰਿਆਂ ਨੂੰ ਇੱਕ ਸੰਵਿਧਾਨ ਦੇ ਰਾਹੀਂ ਹਰੇਕ ਨੂੰ ਇੱਕ ਉਹੀ ਅਧਿਕਾਰ ਹਰੇਕ ਇਨਸਾਨ ਨੂੰ ਦਿੱਤੇ ਆ ਔਰ ਹਰ ਇਨਸਾਨ ਦੇ, ਕਿਸੇ ਵੀ ਧਰਮ ਦਾ, ਕਿਸੇ ਵੀ ਜਾਤੀ ਦਾ, ਕਿਸੇ ਵਰਗ ਦਾ, ਕਿਸੇ ਫਿਰਕੇ ਦਾ ਹੈ, ਉਹਦੇ ਅੰਦਰ ਪਰਮਾਤਮਾ ਵਸਦਾ। ਉਸ ਪਰਮਾਤਮਾ ਦੀ ਸਾਨੂੰ ਭਗਤੀ ਕਰਨੀ ਚਾਹੀਦੀ, ਉਸ ਪਰਮਾਤਮਾ ਦਾ ਸਾਨੂੰ ਸਤਿਕਾਰ ਕਰਨਾ ਚਾਹੀਦਾ। ਔਰ ਜੇ ਅਸੀਂ ਜਿਹੜੇ ਬੰਦੇ ਇਸ ਦੁਨੀਆ ਤੋਂ ਰੁਖਸਤ ਹੋ ਚੁੱਕੇ ਨੇ ਔਰ ਦੇਸ਼ ਦੀ ਸੇਵਾ ਕਰਕੇ ਗਏ ਨੇ, ਵੱਡੇ ਵੱਡੇ ਅਹੁਦਿਆਂ ਤੇ ਰਹਿ ਕੇ ਗਏ ਨੇ, ਤੇ ਅੱਜ ਅਸੀਂ ਉਹਨਾਂ ਬਾਰੇ ਇਸ ਤਰ੍ਹਾਂ ਦੀ ਸ਼ਬਦਾਵਲੀ ਵਰਤਾਂਗੇ ਤਾਂ ਬਹੁਤ ਦੁੱਖ ਦੀ ਗੱਲ ਆ, ਬੜੀ ਮਾੜੀ ਗੱਲ ਆ। ਇਸ ਤਰ੍ਹਾਂ ਦੀਆਂ ਗੱਲਾਂ ਜਿਹੜੀਆਂ ਉਹ ਨਹੀਂ ਹੋਣੀਆਂ ਚਾਹੀਦੀਆਂ। ਔਰ ਕਾਂਗਰਸ ਨੂੰ ਵੀ ਚਾਹੀਦਾ ਹੈ ਕਿ ਆਪਦੇ ਹੇਠਲੇ ਪੱਧਰ ਤੇ ਜਿਹੜੀ ਕਾਂਗਰਸ ਹਾਈ ਕਮਾਂਡ ਹੈਗੀ ਉਹ ਹੇਠਲੇ ਪੱਧਰ ਤੇ ਧਿਆਨ ਦੇਵੇ। ਇਹ ਸਿਰਫ ਅਖੌਤੀ ਦਲਿਤ ਵਰਗ ਦੇ ਨਾਲ ਨਹੀਂ ਹੋਣਾ ਚਾਹੀਦਾ, ਦਲਿਤ ਵਰਗ ਸਾਰਿਆਂ ਦੇ ਨਾਲ ਹੈ ਕਿ ਜਦੋਂ ਤੁਹਾਨੂੰ ਲੋੜ ਹੁੰਦੀ ਆ ਉਦੋਂ ਤੁਸੀਂ ਟਰਾਲੀਆਂ ਭਰ ਕੇ ਲੈ ਕੇ ਜਾਂਦੇ ਆ, ਦਰੀਆਂ ਵਿਛਾਉਣ ਵਾਸਤੇ ਆਉਣ, ਪਾਣੀ ਪਿਆਉਣ ਵਾਸਤੇ ਆਉਣ, ਤਾਂ ਜਦੋਂ ਕਿਤੇ ਤੁਹਾਨੂੰ ਆਪਦੀ ਸਿਆਸੀ ਲਾਹਾ ਲੈਣਾ ਹੁੰਦਾ ਉਦੋਂ ਤੁਸੀਂ ਉਹਦੀ ਨਿੰਦਾ ਕਰਦੇ ਹੋ। ਸੋ ਮੈਂ ਇਸ ਜੋ ਬਿਆਨਬਾਜ਼ੀ ਹੋਈ ਹੈ ਇਹਦੀ ਮੈਂ ਦਿਲੀ ਤੌਰ ਤੇ ਔਰ ਭਾਰਤੀ ਜਨਤਾ ਪਾਰਟੀ ਵੱਲੋਂ ਇਹਦੀ ਮੈਂ ਨਿੰਦਾ ਕਰਦਾ ਕਿ ਇਸ ਤਰ੍ਹਾਂ ਦੀ ਕੋਈ ਗੱਲਬਾਤ ਜਿਹੜੀ ਇਹ ਨਹੀਂ ਹੋਣੀ ਚਾਹੀਦੀ, ਬਹੁਤ ਮਾੜੀ ਗੱਲ ਆ ਔਰ ਸਾਨੂੰ ਸਾਰਿਆਂ ਨੂੰ ਸਤਿਕਾਰ ਬਣਾ ਕੇ ਇੱਕ ਦੂਜੇ ਦੇ ਨਾਲ ਰਹਿਣਾ ਚਾਹੀਦਾ। ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੁਹਾਡਾ ਆਪਣਾ ਮਨਪਸੰਦ ਚੈਨਲ ਸੱਚ ਬੋਲਦਾ ਨਿਊਜ਼।
ਸੋ ਅੱਜ ਹੀ ਸਬਸਕ੍ਰਾਈਬ ਕਰੋ ਆਪਣੇ ਚੈਨਲ ਨੂੰ ਸੱਚ ਬੋਲਦਾ ਨਿਊਜ਼। ਸਭ ਤੋਂ ਫਾਸਟ ਤੇ ਤੇਜ਼ ਖਬਰਾਂ ਦੇਖਣ ਲਈ ਸਬਸਕ੍ਰਾਈਬ ਕਰੋ ਸੱਚ ਬੋਲਦਾ ਨਿਊਜ਼।